ਹਾਂਜੀ ਦੋਸਤੋ, ਬਜ਼ੁਰਗਾਂ ਦੁਆਰਾ ਦੱਸੇ ਗਏ ਸਿਹਤਮੰਦ ਰਹਿਣ ਦੇ ਨਿਯਮ। ਨੰਬਰ 1, ਜਿਨ੍ਹਾਂ ਲੋਕਾਂ ਦਾ ਬਲੱਡ ਪ੍ਰੈਸ਼ਰ ਹਾਈ ਰਹਿੰਦਾ ਹੈ, ਉਹਨਾਂ ਨੂੰ ਤੇਲ ਘਿਓ ਵਾਲੀਆਂ ਅਤੇ ਫਾਸਟ ਫੂਡ ਦਾ ਸੇਵਨ ਬਿਲਕੁਲ ਨਹੀਂ ਕਰਨਾ ਚਾਹੀਦਾ। ਨੰਬਰ 2, ਹਰ ਰੋਜ਼ ਕਾਜੂ ਖਾਣ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਨੇ। ਨੰਬਰ 3, ਖਾਲੀ ਪੇਟ ਮਖਾਣੇ ਖਾਣ ਨਾਲ ਹੱਡੀਆਂ ਦੇ ਜੋੜ ਮਜ਼ਬੂਤ ਹੁੰਦੇ ਹਨ। ਨੰਬਰ 4, ਸਵੇਰੇ ਖਾਲੀ ਪੇਟ ਕਾਜੂ ਖਾਣ ਨਾਲ ਦਿਮਾਗ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ 5, ਚੁਕੰਦਰ ਦਾ ਜੂਸ ਪੀਣ ਨਾਲ ਚਿਹਰਾ ਚਮਕਦਾਰ ਹੁੰਦਾ ਹੈ ਅਤੇ ਚਿਹਰਾ ਫਿੱਕਾ ਨਹੀਂ ਵਿਖਦਾ। ਨੰਬਰ 6, ਜੇਕਰ ਸਰੀਰ ਦੀਆਂ ਹੱਡੀਆਂ ਬਹੁਤ ਜ਼ਿਆਦਾ ਕਮਜ਼ੋਰੀਆਂ ਜਾਂ ਦਰਦ ਕਰਦੀਆਂ ਹੋਣ ਤਾਂ ਹਲਦੀ ਵਾਲਾ ਦੁੱਧ ਪੀਓ। ਨੰਬਰ 7, ਜੇਕਰ ਤੁਹਾਡੇ ਜ਼ਿਆਦਾ ਐਸਿਡਿਟੀ ਦੀ ਸਮੱਸਿਆ ਆ ਰਹੀ ਹੈ ਤਾਂ ਨਿੰਬੂ ਵਾਲਾ ਪਾਣੀ ਪੀਓ, ਇਹ ਸਮੱਸਿਆ ਦੂਰ ਹੋ ਜਾਵੇਗੀ। ਨੰਬਰ 8, ਭੋਜਨ ਤੋਂ ਬਾਅਦ ਸੌਂਫ ਖਾਣ ਨਾਲ ਭੋਜਨ ਜਲਦੀ ਨਾਲ ਪਚ ਜਾਂਦਾ ਹੈ। ਨੰਬਰ 9, ਸਵੇਰੇ ਖਾਲੀ ਪੇਟ ਦਹੀਂ ਖਾਣ ਨਾਲ ਦਿਮਾਗ ਠੰਡਾ ਰਹਿੰਦਾ ਹੈ। ਨੰਬਰ 10, ਜੇਕਰ ਤੁਸੀਂ ਗਲੇ ਦੀ ਦਰਦ ਤੋਂ ਪਰੇਸ਼ਾਨ ਹੋ ਤਾਂ ਗਰਮ ਪਾਣੀ ਵਿੱਚ ਨਮਕ ਪਾ ਕੇ ਗਰਾਰੇ ਕਰੋ, ਤੁਹਾਡੀ ਇਹ ਸਮੱਸਿਆ ਦੂਰ ਹੋ ਜਾਵੇਗੀ। ਨੰਬਰ 11, ਪਪੀਤੇ ਦੀ ਵਰਤੋਂ ਕਰਨ ਨਾਲ ਕਦੇ ਵੀ ਕਬਜ਼ ਨਹੀਂ ਹੁੰਦੀ। ਨੰਬਰ 12, ਦਹੀਂ ਦਾ ਸੇਵਨ ਕਰਨ ਨਾਲ ਪਾਚਨ ਸਹੀ ਰਹਿੰਦਾ ਹੈ। ਨੰਬਰ 13, ਜੇਕਰ ਤੁਹਾਨੂੰ ਉਲਟੀ ਵਾਂਗ ਹੋ ਰਿਹਾ ਤਾਂ ਸੌਂਫ ਚਬਾ ਲੈਣਾ ਚਾਹੀਦਾ। ਨੰਬਰ 14, ਜੇਕਰ ਤੁਸੀਂ ਵਾਲਾਂ ਦੇ ਝੜਨ ਜਾਂ ਸਿੱਕਰੀ ਤੋਂ ਪਰੇਸ਼ਾਨ ਹੋ ਤਾਂ ਨਾਰੀਅਲ ਤੇਲ ਦਾ ਸੇਵਨ ਕਰੋ। ਨੰਬਰ 15, ਰੋਜ਼ਾਨਾ ਪਾਣੀ ਘੱਟ ਪੀਣ ਨਾਲ ਸਰੀਰ ਵਿੱਚੋਂ ਪਾਣੀ ਦੀ ਘਾਟ ਹੋ ਸਕਦੀ ਹੈ ਅਤੇ ਪਿਸ਼ਾਬ ਦੀ ਇਨਫੈਕਸ਼ਨ ਹੋ। ਨੰਬਰ 16, ਜੇਕਰ ਤੁਹਾਡੇ ਜ਼ਿਆਦਾ ਤੇਜ਼ਾਬ ਬਣਦਾ ਹੋਵੇ ਤਾਂ ਰੋਜ਼ਾਨਾ ਅਜਵਾਇਣ ਦਾ ਸੇਵਨ ਕਰੋ, ਤੁਹਾਨੂੰ ਆਰਾਮ ਮਿਲੇਗਾ। ਨੰਬਰ 17, ਗੰਨੇ ਦਾ ਰਸ ਲੀਵਰ ਦੀ ਸਮੱਸਿਆ ਬਹੁਤ ਜ਼ਿਆਦਾ ਫਾਇਦੇਮੰਦ ਹੈ। ਨੰਬਰ 18, ਜੇਕਰ ਤੁਹਾਡੇ ਸਰੀਰ ਵਿੱਚ ਕਮਜ਼ੋਰੀ ਆਉਣ ਲੱਗ ਜਾਵੇ ਤਾਂ ਦੁੱਧ ਵਿੱਚ ਚਾਰ ਖਜੂਰਾਂ ਉਬਾਲ ਕੇ ਪੀਓ, ਤੁਹਾਡੀ ਕਮਜ਼ੋਰੀ ਦੂਰ ਹੋ ਜਾਵੇਗੀ। ਨੰਬਰ 19, ਦਲੀਏ ਵਿੱਚ ਦੇਸੀ ਘਿਓ ਅਤੇ ਬਦਾਮ ਪਾ ਕੇ ਖਾਣ ਨਾਲ ਸਰੀਰ ਨੂੰ ਬਹੁਤ ਤਾਕਤ ਮਿਲਦੀ ਹੈ। ਨੰਬਰ 20, ਸਵੇਰੇ ਬੇਹੀ ਰੋਟੀ ਖਾਣ ਨਾਲ ਸਰੀਰ ਨੂੰ ਬਹੁਤ ਤਾਕਤ ਮਿਲਦੀ ਹੈ। ਧੰਨਵਾਦ ਜੀ।